ਮੇਰਾ ਨਾਮ ਹੈ ਜੀ ਮਨਮੀਤ ਸਿੰਘ ਫਿਲੌਰਾ, ਨਾਮਧਾਰੀ ਢਾਬਾ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਹੜੀ ਸੜਕ ਸੁਰੱਖਿਆ ਫੋਰਸ ਆ, ਸਭ ਤੋਂ ਪਹਿਲਾਂ ਤਾਂ ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਆ, ਜਿਹੜੀ ਸੜਕ ਸੁਰੱਖਿਆ ਫੋਰਸ ਆ ਇਹ ਬਣਾਈ ਆ ਤੇ ਹਾਈਟੈਕ ਗੱਡੀਆਂ ਦਿੱਤੀਆਂ ਆ। ਤੇ ਸਾਡੇ ਜਸਵਿੰਦਰ ਸਿੰਘ ਜੀ ਤੇ ਸਰਬਜੀਤ ਸਿੰਘ ਜੀ ਬਹੁਤ ਵਧੀਆ ਮੁਲਾਜ਼ਮ ਆ। ਇਹ ਅੱਜ ਦੇ ਨਹੀਂ, ਜਦੋਂ ਦੇ ਇਹ ਡਿਊਟੀ ਆਉਣ ਦੌਰਾਨ ਹੈਗੇ ਆ, ਬਹੁਤ ਵਧੀਆ ਕੰਮ ਕਰਦੇ ਆ। ਜਦੋਂ ਵੀ ਸਾਨੂੰ ਇੱਥੇ ਰੋਡ ਤੇ ਕਿਤੇ ਲੋੜ ਪੈਂਦੀ ਆ ਜਾਂ ਕੋਈ ਐਕਸੀਡੈਂਟ ਹੁੰਦਾ, ਕੋਈ ਬੰਦਾ ਦੇਖਿਆ ਜਾਂਦਾ ਅਣਪਛਾਤਾ, ਤਾਂ ਅਸੀਂ ਕਾਲ ਕਰਦੇ ਆ। 5 ਮਿੰਟ ਵੀ ਬਹੁਤ ਆ, ਇਹ 1 ਮਿੰਟ ਦੇ ਵਿੱਚ ਪਹਿਲਾਂ ਪਹੁੰਚਦੇ ਆ। ਤੇ ਇੱਕ ਗੱਲ ਹੋਰ ਆ ਕਿ ਜਦੋਂ ਇਹ ਹੁਣ ਰੋਡ ਤੇ ਆਪਣਾ ਗਸ਼ਤ ਕਰਦੇ ਆ, ਗੱਡੀ ਘੁੰਮਦੀ ਆ, ਤੇ ਜਿਹੜੇ ਗਲਤ ਅਨਸਰ ਹੈਗੇ ਆ ਜਾਂ ਨਸ਼ੇ ਵਾਲੇ ਆ, ਲੁੱਟਾਂ ਖੋਹਾਂ ਵਾਲੇ ਆ, ਉਹਨਾਂ 'ਚ ਖੌਫ ਹੈਗਾ ਆ, ਪਰ ਉਹ ਜਿਹੜੇ ਆ ਇਹਨਾਂ ਦੀ ਗੱਡੀ ਦੀ ਰੇਕੀ ਕਰਦੇ ਆ ਤੇ ਪੰਜਾਬ ਪੁਲਿਸ ਦੀ ਗੱਡੀ ਦੀ, ਥਾਣੇ ਵਾਲੀ ਗੱਡੀ ਦੀ ਰੇਕੀ ਕਰਦੇ ਆ ਤੇ ਦੱਸਦੇ ਆ।
ਉਹਨਾਂ ਨੂੰ ਵੀ ਖੌਫ ਆ।
ਸੋ ਮੇਰਾ ਇਹ ਇੱਕ ਪੰਜਾਬ ਪੁਲਿਸ ਨੂੰ ਸੁਝਾਅ ਆ ਕਿ ਉਹਨਾਂ ਲੋਕਾਂ ਤੇ ਨੱਥ ਕੱਸੀ ਜਾਵੇ, ਠੀਕ ਹੈ ਜੀ। ਤੇ ਸੜਕ ਸੁਰੱਖਿਆ ਫੋਰਸ ਬਹੁਤ ਵਧੀਆ ਕੰਮ ਕਰਦੀ ਆ ਤੇ ਇਹੀ ਕਹਾਂਗੇ ਕਿ ਇਹ ਅੱਗੇ ਤੋਂ ਵੀ ਵਧੀਆ ਹੀ ਕੰਮ ਕਰੇਗੀ ਜੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਮੈਂ ਸਰਪੰਚ ਸਰਬਜੀਤ ਸਿੰਘ, ਪਿੰਡ ਭੱਟੀਆਂ। ਕੱਲ ਰਾਤ ਇੱਕ ਬੱਚਾ ਸ਼ੋਭ ਨਾਂ ਦਾ ਜਿਹੜਾ ਆ, ਪੰਜਾਬ ਪੁਲਿਸ ਦੇ ਐਸਆਈ ਸਰਬਜੀਤ ਸਿੰਘ ਤੇ ਜਸਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਸੀਗੀ ਨਾਲ, ਉਹਨਾਂ ਨੂੰ ਮਿਲਿਆ ਇੱਕ ਬੱਚਾ ਤੇ ਉਹਨਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ। ਫਿਲੌਰਾ ਭਾਜੀ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਤੇ ਉਹ ਬੱਚੇ ਨਾਲ ਜਦੋਂ ਅਸੀਂ ਰੂਬਰੂ ਹੋਏ, ਭੁੱਖਾ ਸੀਗਾ, ਘਬਰਾਇਆ ਹੋਇਆ ਸੀ ਤੇ ਉਹ ਆਪਣੇ ਬਾਪ ਦਾ ਨਾਂ ਉਹਨੇ ਦੱਸਿਆ ਰਾਮ ਬਿਲਾਸ ਚੌਧਰੀ ਤੇ ਉਹਨਾਂ ਦੇ ਸੰਪਰਕ ਮਿਲ ਗਿਆ। ਭਾਈ ਹੁਣੀ ਜਿਹੜੇ ਸਾਡੇ ਮੁਲਾਜ਼ਮ ਆ, ਇਹਨਾਂ ਨੇ ਰਾਬਤਾ ਕਾਇਮ ਕੀਤਾ ਉਹਨਾਂ ਨਾਲ ਤਾਂ ਉਹਨਾਂ ਦਾ ਪਰਿਵਾਰ ਮਿਲ ਗਿਆ।
ਕਿਹੜਾ ਪਿੰਡ ਹੈ ਉਹਨਾਂ ਦਾ? ਕਿਹੜਾ ਪਿੰਡ ਸੀ ਉਹਨਾਂ ਦਾ?
ਇਹਨਾਂ ਦਾ ਫਿਰੋਜ਼ਪੁਰ ਤੋਂ ਆ। ਇਹ ਕੋਈ ਭੱਠੇ ਤੇ ਕੰਮ ਕਰਦੇ ਆ, ਕੋਈ ਪ੍ਰਵਾਸੀ ਮਜ਼ਦੂਰ ਆ, ਭੱਠੇ ਤੇ ਕੰਮ ਕਰਦੇ ਆ।
ਫਿਰੋਜ਼ਪੁਰ ਤੋਂ। ਹਾਂਜੀ, ਭੱਠੇ ਤੇ ਕੰਮ ਕਰਦੇ ਆ।
ਬੱਚਾ ਹੈਗਾ ਛੋਟਾ, ਉਹਨੂੰ ਬਾਪ ਨੇ ਕਿਤੇ ਕੰਮ ਲਈ ਕਿਹਾ ਹੋਣਾ, ਗੁੱਸੇ ਹੋ ਕੇ ਤੁਰ ਪਿਆ ਇੱਧਰ ਨੂੰ। ਤੇ ਬੱਚਿਆਂ ਦੀ ਪੜ੍ਹਨ ਦੀ ਉਮਰ ਆ, ਇਹਨਾਂ ਨੂੰ ਪੜ੍ਹਾਈ ਵਾਲੇ ਪਾਸੇ।
ਇਹ ਪੰਜਾਬ ਪੁਲਿਸ ਦੀ ਵੱਡੀ ਪ੍ਰਾਪਤੀ ਹੈ ਜਿਹੜਾ ਏਦਾਂ ਬੱਚਿਆਂ ਨੂੰ ਪਰਿਵਾਰ ਦੇ ਹਵਾਲੇ ਕਰਦਾ, ਬੱਚੇ ਰੁਲ ਜਾਂਦੇ ਆ ਔਰ ਉਹ ਪੰਜਾਬ ਪੁਲਿਸ ਦੀ ਕਾਫੀ ਇਹਦੇ ਵਿੱਚ ਹੱਲਾਸ਼ੇਰੀ ਆ।
ਦੇਖੋ ਜੀ, ਇਹ ਸ਼ਲਾਘਾਯੋਗ ਕਦਮ ਆ ਪੰਜਾਬ ਪੁਲਿਸ ਦਾ। ਇਹ ਜਿਹੜੀ ਸੁਰੱਖਿਆ ਫੋਰਸ ਜਿਹੜੀ ਰੋਡ ਦੇ ਉੱਤੇ ਲਾਈ ਗਈ ਆ, ਹਾਈਵੇ ਦੇ ਉੱਤੇ, ਤਕਰੀਬਨ ਫਿਲੌਰ ਤੋਂ ਲੈ ਕੇ ਗੁਰਾਇਆਂ ਦੇ ਵਿਚਕਾਰ ਇਹ ਦੋ ਟੀਮਾਂ ਹੈਗੀਆਂ ਸਾਡੇ ਕੋਲ, ਸਾਡੇ ਪਿੰਡਾਂ ਦੇ ਸਾਡੇ ਸੰਪਰਕ ਵਿੱਚ ਇਹ ਰਹਿੰਦੀਆਂ ਆ ਤਕਰੀਬਨ, ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਰੋਡ ਤੇ ਕੋਈ ਹੈਪਨ ਹੋ ਜਵੇ, ਕੋਈ ਦੁਰਘਟਨਾ ਹੋ ਜਵੇ, ਮੌਕੇ ਤੇ ਪਹੁੰਚ ਜਾਂਦੇ ਆ।
ਕਿੰਨੀ ਕੁ ਉਮਰ ਹੈ ਬੱਚੇ ਦੀ? ਕਿੰਨੀ ਕੁ ਉਮਰ ਦਾ?
ਬੱਚੇ ਦੀ 12 ਤੋਂ 14 ਦੇ ਵਿੱਚ ਉਮਰ ਹੈਗੀ ਆ।
12 ਚ।
तो भाई साहब, आपका नाम क्या है ते कहाँ से बच्चा, क्या नाम है?
हाँ जी। हमारा बच्चा के नाम है शिवम कुमार।
आपका नाम क्या है?
हमारा नाम राम गुलाम चौधरी।
कहाँ के रहने वाले हो?
खगड़िया जिला।
बिहार के हैं?
हाँ जी।
ओके, आप कहाँ पे रहते हो वहाँ पंजाब में?
पंजाब में फिरोजपुर में।
फिरोजपुर में है?
हाँ जी।
तो कितने साल का बच्चा लापता हो गया था आपका?
15 साल का।
15 साल का लापता। ते कहाँ से कहाँ चल गया था वहाँ?
ये चला आया, कौन सी नाम से?
फिलौर।
फिलौर।
फिलौर आ गया ना?
हाँ जी।
फिलौर आ गया। अब आप इसकी उम्र कितना है?
15 साल।
15 साल। क्यों आ गए घर से ये?
ये गुस्से से आ गया, माँ बोला ना, इसलिए आ गया।
क्या काम कर रहे हो आप लोग?
भट्टा पे काम कर रहे हैं सर।
भट्टा पे, इतने बाद में कहा?
हाँ जी।
ओके, अब बच्चा आपको मिल गया?
हाँ जी।
किसने दिलाया, पुलिस वाला?
हाँ, पुलिस वाले ने दिलाया।
ओके, क्या कहना चाहते हो पुलिस वालों को?
पुलिस वाले को अच्छा कहना चाहते हैं।
अच्छा बोलना चाहते हो।
हाँ जी।
Okay, okay. तो कितने बहन भाई है इनके?
हम सात भाई है।
इन बच्चे के बहन भाई? नहीं, बच्चे के कितने बहन भाई?
सात भाई है बच्चे।
बहन भाई हो सब?
हाँ जी।
Okay, okay. ਤੁਹਾਡਾ ਨਾਮ ਕੀ ਹੈ ਤੇ ਕੀ ਕਹਿਣਾ ਚਾਹੁੰਦੇ, ਇੱਕ ਬੱਚਾ 14-15 ਸਾਲਾਂ ਦਾ ਘਰੋਂ ਲਾਪਤਾ ਹੋ ਗਿਆ ਸੀ, ਅੱਜ ਤੁਸੀਂ ਪਰਿਵਾਰ ਦੇ ਹਵਾਲੇ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਸੀ?
ਮੈਂ ਏਐਸਆਈ ਸਰਬਜੀਤ ਸਿੰਘ, ਸੜਕ ਸੁਰੱਖਿਆ ਫੋਰਸ, ਜੋ ਕਿ ਗੁਰਾਇਆਂ 'ਚ ਗੱਡੀ ਚੱਲਦੀ ਆ, ਉਸ ਤੋਂ ਬੋਲ ਰਿਹਾ ਜੀ। ਇਹ ਬੱਚਾ ਸਾਡੀ ਟੀਮ ਨੂੰ ਏਐਸਆਈ ਜਸਵਿੰਦਰ ਸਿੰਘ ਤੇ ਸੀਟੀ ਨਵਪ੍ਰੀਤ ਸਿੰਘ, ਇਹਨਾਂ ਨੂੰ ਰਾਤ ਨੂੰ ਹਾਈਵੇ ਦੇ ਉੱਪਰ ਮਤਲਬ ਤੁਰਿਆ ਫਿਰਦਾ ਮਿਲਿਆ, ਜਿਸ ਨੂੰ ਪੁੱਛਿਆ ਕਿ ਤੂੰ ਹਾਂ ਵੀ ਕਿੱਥੋਂ ਆਇਆ, ਕਿੱਥੋਂ ਨਹੀਂ, ਉਹਦਾ ਸਾਰਾ ਡਿਟੇਲ ਲੈ ਕੇ ਇਹਨਾਂ ਦੇ ਘਰਦਿਆਂ ਨਾਲ ਤਾਲਮੇਲ ਕੀਤਾ ਗਿਆ ਤੇ ਇਹਨੂੰ ਖਾਣਾ ਪੀਣਾ ਖਿਲਾ ਕੇ ਇਹਨੂੰ ਬਿਸਤਰ ਦਿੱਤਾ ਗਿਆ, ਰਾਤ ਸੁਲਾਇਆ ਗਿਆ, ਸੁਰੱਖਿਅਤ ਰੱਖਿਆ ਗਿਆ। ਤੇ ਅੱਜ ਇਹਨਾਂ ਦੇ ਪਰਿਵਾਰਕ ਮੈਂਬਰ ਜੋ ਕਿ ਫਿਰੋਜ਼ਪੁਰ ਤੋਂ ਬਾਈ ਟ੍ਰੇਨ ਆਏ ਆ, ਹੁਣ ਆਏ ਨੇ, ਹੁਣ ਇਹਨਾਂ ਨੂੰ ਬੱਚਾ ਇਹਨਾਂ ਦੇ ਹਵਾਲੇ ਕੀਤਾ ਗਿਆ।
ਕਿੰਨੀ ਉਮਰ ਸੀ ਬੱਚੇ ਦੀ? ਕੀ ਪਰਿਵਾਰ ਨੇ ਦੱਸਿਆ ਵੀ ਘਰੋਂ ਕੱਲ੍ਹ ਹੀ ਵਾਪਸੀ ਆ ਗਏ?
ਬੱਚੇ ਦੀ ਉਮਰ 14 ਸਾਲ ਦੇ ਕਰੀਬ ਆ, 13-14 ਸਾਲ ਦੇ ਕਰੀਬ ਆ ਬੱਚੇ ਦੀ ਉਮਰ। ਤੇ ਇਹਦੇ ਪਿਤਾ ਨੇ ਦੱਸਿਆ ਕਿ ਬੱਚੇ ਨੂੰ ਮੈਂ ਕੰਮ ਵਾਸਤੇ ਕਿਹਾ ਸੀਗਾ ਵੀ ਤੂੰ ਦਿਹਾੜੀ ਕਰ ਲਾ, ਕਿਉਂਕਿ ਉੱਥੇ ਫਿਰੋਜ਼ਪੁਰ ਇਹ ਕਿਤੇ ਭੱਠੇ ਤੇ ਕੰਮ ਕਰਦੇ ਆ। ਤੇ ਬੱਚਾ ਇਸੇ ਨਾਰਾਜ਼ਗੀ ਤੇ ਮੈਂ ਕੰਮ ਨਹੀਂ ਕਰਨਾ, ਇਹ ਬੱਚਾ ਟ੍ਰੇਨ ਚੜ੍ਹ ਕੇ ਫਗਵਾੜੇ ਆ ਗਿਆ। ਫਗਵਾੜੇ ਤੋਂ ਇਹ ਪੈਦਲ ਜਾਂ ਕਿਸੇ ਵਾਹਨ ਰਾਹੀਂ ਮੰਨ ਲਓ ਇੱਥੇ ਸਾਡੇ ਫਿਲੌਰ ਦੇ ਏਰੀਏ 'ਚ ਆ ਗਿਆ।
ਕੀ ਨਾਮ ਪਤਾ ਬੱਚੇ ਦਾ?
ਬੱਚੇ ਦਾ ਨਾਂ ਤਾਂ ਨਹੀਂ ਹਜੇ ਪਤਾ ਲੱਗ ਸਕਿਆ।
ਕੀ ਨਾਮ ਹੈ ਜੀ?
ਬੱਚੇ ਦਾ ਨਾਂ ਸ਼ੁਭਮ ਕੁਮਾਰ ਦੱਸਿਆ ਗਿਆ ਹੈ।
ਕਿੰਨੇ ਭੈਣ ਭਾਈ ਦੱਸਿਆ ਕੁਝ ਇਹਨਾਂ ਨੇ?
ਇਹਨੇ ਦੱਸਿਆ ਗਿਆ ਕਿ ਮੇਰੇ ਛੇ ਭਰਾ ਨੇ, ਸੱਤਵਾਂ ਮੈਂ ਆ ਤੇ ਦੋ ਸਾਡੀਆਂ ਭੈਣਾਂ ਨੇ। ਕੁੱਲ ਮਿਲਾ ਕੇ ਨੌ ਆ ਪਰਿਵਾਰ ਦੇ ਮੈਂਬਰ।
ਪਰਿਵਾਰ ਜਿਹੜਾ ਉਹ ਆ ਗਿਆ ਇਹਨਾਂ ਨੂੰ?
ਹਾਂਜੀ, ਪਰਿਵਾਰ ਆ ਗਿਆ ਜੀ। ਪਰਿਵਾਰ ਨੂੰ ਅਸੀਂ ਵੇਟ ਕੀਤੀ ਆ, ਹੁਣ ਆਏ ਨੇ, ਪਹੁੰਚੇ ਨੇ, ਦੁਪਹਿਰੋਂ ਬਾਅਦ ਹੁਣ ਪਹੁੰਚੇ ਆ।
ਹਾਂ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਗੁਰਾਇਆਂ ਤੋਂ ਫਿਲੌਰ ਜੀਟੀ ਰੋਡ ਤੇ ਸਾਡੀ ਗੱਡੀ ਜਿਹੜੀ ਚੱਲਦੀ ਆ, 24 ਘੰਟੇ ਦੀ ਸਰਵਿਸ ਆ। ਰਾਤੀ ਦੌਰਾਨੇ ਗਸ਼ਤ ਟਾਈਮ ਕਰੀਬ 1:30 ਵਜੇ ਦਾ ਹੋਵੇਗਾ, ਜਦੋਂ ਅਸੀਂ, ਮੈਂ ਔਰ ਮੇਰੀ ਪਾਰਟੀ ਗੁਰਾਇਆਂ ਸਾਈਡ ਤੋਂ ਫਿਲੌਰ ਸਾਈਡ ਨੂੰ ਆ ਰਹੇ ਸੀ। ਰਸਤੇ ਦੇ ਵਿੱਚ ਜਿੱਥੇ ਲਾਇਸੈਂਸ ਬਣਦੇ ਆ, ਲਾਇਸੈਂਸ ਸੈਂਟਰ ਹੈਗਾ ਵਾ, ਉੱਥੇ ਬੱਚਾ ਪੈਦਲ ਤੁਰਿਆ ਆ ਰਿਹਾ ਸੀ। ਅਸੀਂ ਇਹਨੂੰ ਰੋਕ ਕੇ ਪੁੱਛਿਆ ਗਿੱਛਿਆ, ਪਰ ਇਹ ਘਬਰਾਇਆ ਹੋਇਆ ਸੀ। ਇਹਨੇ ਕੋਈ ਠੋਸ ਆਪਣਾ ਨਾਂ ਨਹੀਂ ਸੀ ਦੱਸ ਰਿਹਾ, ਨਾ ਇਹਦੇ ਕੋਲ ਕੋਈ ਪ੍ਰੂਫ ਸੀਗਾ। ਪਰ ਇਹਨੂੰ ਅਸੀਂ ਪਤਿਆ ਕੇ ਪੁੱਛਿਆ, ਜਿਹਨੇ ਸ਼ਿਵਮ ਆਪਣਾ ਨਾਂ ਦੱਸਿਆ। ਇਹਨੂੰ ਫਿਰ ਅਸੀਂ ਰੋਟੀ ਪਾਣੀ ਵੀ ਖਿਲਾਇਆ ਤੇ ਆਪਣੇ ਕੋਲ ਸਵਾ ਲਿਆ। ਫਿਰ ਇਹਦੇ ਕੋਲ ਕੋਈ ਨੰਬਰ ਹੈ ਨਹੀਂ ਸੀ ਜਾਂ ਇਹਦਾ ਕੋਈ ਆਪਣਾ ਐਡਰੈਸ ਨਹੀਂ ਸੀ ਦੱਸ ਰਿਹਾ ਸਾਨੂੰ।
ਸੰਪਰਕ ਕਿੱਦਾਂ ਹੋਇਆ ਇਹਨਾਂ ਦੇ ਪਰਿਵਾਰ?
ਸੰਪਰਕ ਇਹਦਾ ਇਸ ਤਰ੍ਹਾਂ ਹੋਇਆ ਜੀ, ਇਹਦੇ ਜੀਜੇ ਦਾ ਇਹਦੇ ਕੋਲ ਨੰਬਰ ਹੈਗਾ ਸੀਗਾ।
ਠੀਕ ਹੈ।
ਇਹਦੇ ਕੋਲ ਆਪਣਾ ਕੋਈ ਪ੍ਰੂਫ ਨਹੀਂ ਸੀ, ਆਇਡੈਂਟੀ ਪ੍ਰੂਫ ਹੈ ਨਹੀਂ ਸੀਗਾ। ਇਹਦੇ ਵਿੱਚ ਜੀਜੇ ਨਾਲ ਅਸੀਂ ਟਾਈ ਅਪ ਕੀਤਾ ਫੋਨ ਤੇ, ਉਹਨੂੰ ਸਾਰੀ ਗੱਲਬਾਤ ਦੱਸੀ। ਉਹਨੇ ਕਹਾ ਇਹਦੇ ਮਤਲਬ ਪਰਿਵਾਰ ਨਾਲ ਗੱਲਬਾਤ ਕੀਤੀ।
ਪਰਿਵਾਰ ਨਾਲ ਓਕੇ।
ਤੇ ਹੁਣ ਹਾਂਜੀ, ਇਹਨਾਂ ਦਾ ਪਰਿਵਾਰ ਆ ਗਿਆ।
ਪਰਿਵਾਰ ਇਹਨਾਂ ਦਾ ਆ ਗਿਆ ਜੀ?
ਇਹਦੇ ਫਾਦਰ ਸਾਹਿਬ ਆਏ ਆ ਤੇ ਨਾਲ ਸ਼ਾਇਦ ਦੇ ਬ੍ਰਦਰ ਆ ਇਹਨਾਂ ਦੇ।
ਪੰਜਾਬ ਪੁਲਿਸ ਦੀ ਜਿਹੜਾ ਹਾਈਵੇ ਤੇ ਚੱਲ ਰਹੀ, ਬੜੀ ਇਹਨਾਂ ਦੀ ਬਹਾਦਰੀ ਵਾਲਾ ਕੰਮ ਹੈ, ਜਿਹੜਾ ਬੱਚਾ ਪਰਿਵਾਰ ਦੇ ਹਵਾਲੇ ਕਰ ਦਿੱਤਾ ਆ। ਕੀ ਕਹਿਣਾ ਚਾਹੁੰਦੇ ਆ, ਕੀ ਮੈਸੇਜ ਹੈ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਬੇਝਿਜਕ ਹੋ ਕੇ ਸਾਡੇ ਨਾਲ ਰਾਬਤਾ ਕਾਇਮ ਕਰੋ। ਕਿਸੇ ਨੂੰ ਕੋਈ ਅਣਸੁਖਾਵੀਂ ਘਟਨਾ ਦੇ ਬਾਰੇ ਚ ਪਤਾ ਲੱਗਦਾ, ਜਦੋਂ ਮਰਜ਼ੀ ਸਾਡੇ ਨੰਬਰ ਚੱਲਦੇ ਨੇ, ਉਹ ਸਾਡੇ ਨਾਲ ਗੱਲਬਾਤ ਕਰ ਸਕਦੇ ਆ ਤੇ ਅਸੀਂ ਉਹਨਾਂ ਦੀ ਮਦਦ ਕਰਨ ਲਈ 24 ਘੰਟੇ ਤਿਆਰ ਆ।